ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel nsm punjab ਦੇ ਵਿੱਚ। ਅੱਜ ਆਪਾਂ ਸਟੱਡੀ ਦੀ ਗੱਲ ਨਹੀਂ ਕਰਾਂਗੇ, ਅੱਜ ਥੋੜਾ ਸਟੱਡੀ ਤੋਂ ਹਟ ਕੇ ਕਰਦੇ ਹਾਂ। ਸਟੱਡੀ ਰੋਜ਼ ਕਰਦੇ ਹਾਂ। ਇਸ ਵੀਡੀਓ ਨੂੰ ਹਰ ਕੁੜੀ ਤੱਕ, ਹਰ ਪੇਰੈਂਟਸ ਤੱਕ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਹਰ ਬੱਚੇ ਤੱਕ ਪਹੁੰਚਣੀ ਚਾਹੀਦੀ ਹੈ, ਠੀਕ ਹੈ, ਹਰ ਪਰਸਨ ਤੱਕ ਪਹੁੰਚਣੀ ਚਾਹੀਦੀ ਹੈ, ਉਹਨਾਂ ਨੂੰ ਪਤਾ ਲੱਗੇ AI ਕਿਵੇਂ ਹੈ, AI ਕੀ ਚੀਜ਼ ਹੈ। AI ਸਭ ਨੇ ਸੁਣਿਆ ਹੋਵੇਗਾ। AI ਕੀ ਹੈ? ਆਰਟੀਫੀਸ਼ੀਅਲ ਇੰਟੈਲੀਜੈਂਸ, ਠੀਕ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਜਿਵੇਂ ਕਿ ਚੈਟ GPT ਚੱਲਦਾ ਹੈਗਾ। ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਕੀ ਹੈਗਾ? ਆਪਾਂ ਨੂੰ ਕੰਮ ਸੌਖਾ ਕਰਕੇ ਦੇ ਦਿੰਦੇ ਹੈਗੇ, ਠੀਕ ਹੈ। ਮੈਂ ਖੁਦ ਦੀ ਗੱਲ ਕਰਾਂ, ਮੈਂ ਖੁਦ ਨੋਟਸ ਬਣਾਉਣੇ ਹੋਣ ਤਾਂ ਮੈਨੂੰ ਪਹਿਲਾਂ ਟਾਈਮ ਬਹੁਤ ਲੱਗ ਜਾਂਦਾ ਸੀ। ਹੁਣ ਜੇ ਮੈਂ ਚੈਟ GPT ਨਾਲ ਉਹੀ ਚੀਜ਼ ਬਣਾਉਣੀ ਹੈ ਤਾਂ 5-6 ਘੰਟਿਆਂ ਦਾ ਕੰਮ 5-4 ਮਿੰਟਾਂ ਦੇ ਵਿੱਚ ਹੋ ਜਾਂਦਾ। ਇਹਨੇ ਕੰਮ ਸੌਖੇ ਕੀਤੇ ਨੇ, ਨੋ ਡਾਊਟ AI ਨੇ ਬਹੁਤ ਕੁਝ ਸੌਖਾ ਕੀਤਾ ਹੈ, ਬਟ AI ਦੇ ਨੁਕਸਾਨ ਵੀ ਬਹੁਤ ਨੇ। AI ਦੇ ਨੁਕਸਾਨ ਤੁਹਾਨੂੰ ਹੁਣ ਮੈਂ ਗਿਣਾਊਂਗਾ। ਸਭ ਤੋਂ ਵੱਡਾ ਨੁਕਸਾਨ ਕੀ ਹੈ? ਵੀਡੀਓਜ਼। AI ਜੋ ਵੀਡੀਓਜ਼ ਬਣਾ ਰਿਹਾ ਹੈਗਾ, ਸਭ ਤੋਂ ਵੱਡਾ ਨੁਕਸਾਨ ਹੈ। ਕੁਝ ਦਿਨ ਪਹਿਲਾਂ, 4-5 ਦਿਨ ਹੋਏ ਹੋਣੇ, ਮੈਂ ਇੰਸਟਾਗ੍ਰਾਮ ਚਲਾ ਰਿਹਾ ਸੀ, ਉਹਦੇ ਵਿੱਚ ਇੱਕ ਵੀਡੀਓ ਆਈ। ਪੰਜਾਬ ਦੀ ਇੱਕ ਲੜਕੀ ਸੀ, ਉਹਨੇ ਕੋਈ ਨੱਚਦੇ ਹੋਏ ਵੀਡੀਓ ਪਾਈ ਹੋਈ ਸੀ। ਕਿਸੇ ਸ਼ਰਾਰਤੀ ਅਨਸਰ ਨੇ ਉਹ ਵੀਡੀਓ ਚੱਕ ਕੇ ਉਸਦੇ ਕੱਪੜੇ ਉਤਾਰ ਕੇ ਦੂਜੀ ਵੀਡੀਓ ਅਪਲੋਡ ਕਰਤੀ, AI ਰਾਹੀਂ ਕੱਪੜੇ ਉਤਾਰਤੇ, ਠੀਕ ਹੈ, ਅਪਲੋਡ ਕਰਤੀ, ਉਹਨੂੰ ਵੀ ਰੀਲ ਬਣਾ ਕੇ ਪਾ ਦਿੱਤਾ। ਇਹ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਆਇਆ ਪਿਆ ਕਿ ਸੋਸ਼ਲ ਮੀਡੀਆ ਤੋਂ ਜਲਦੀ ਪੈਸਾ ਕਮਾਇਆ ਜਾਏਗਾ ਔਰ ਸੋਸ਼ਲ ਮੀਡੀਆ ਤੇ ਇਹੋ ਜਿਹਾ ਹੀ ਕੰਟੈਂਟ ਚੱਲੇਗਾ, ਲੋਕਾਂ ਦੇ ਦਿਮਾਗ ਦੇ ਵਿੱਚ ਆਇਆ ਪਿਆਗਾ। ਤਾਂ ਇਹਨਾਂ ਲੋਕਾਂ ਤੋਂ ਤੁਹਾਨੂੰ ਬਚਣਾ ਹੋਊਗਾ। ਆਪਾਂ ਕੀ ਕਰਦੇ ਹਾਂ? ਇਹੋ ਜਿਹੀ ਵੀਡੀਓ ਆਉਂਦੀ ਹੈ, ਸਵਾਦ ਲੈਂਦੇ ਆਂਗੇ, ਆਪਾਂ ਸਵਾਦ ਲੈ ਕੇ ਅੱਗੇ ਟਪਾ ਦਿੰਦੇ ਹਾਂ। ਤਾਂ ਆਪਣਾ ਫਰਜ਼ ਬਣਦਾ, ਇਹੋ ਜਿਹੀ ਵੀਡੀਓ ਆਏਗੀ ਤਾਂ ਆਪਾਂ ਉਹਨੂੰ ਰਿਪੋਰਟ ਕਰਾਂਗੇ, ਠੀਕ ਹੈ। ਰਿਪੋਰਟ ਕਰੋ, ਇਹੋ ਜਿਹੇ ਚੈਨਲ ਨੂੰ ਰਿਪੋਰਟ ਕਰੋ ਵੱਧ ਤੋਂ ਵੱਧ। ਇਹੋ ਜਿਹੇ ਚੈਨਲ ਤਾਂ ਹੀ ਬੰਦ ਹੋਣਗੇ ਰਿਪੋਰਟ ਕਰੋਗੇ, ਠੀਕ ਹੈ। ਸਰਕਾਰਾਂ ਤੇ ਇਹਦੇ ਉੱਤੇ ਕੋਈ ਕਾਨੂੰਨ ਹਜੇ ਤੱਕ ਆਇਆ ਨਹੀਂ, ਹਾਲਾਂਕਿ ਜਲਦੀ ਹੀ ਬਣ ਜਾਏਗਾ, ਸਰਕਾਰਾਂ ਇਹਦੇ ਉੱਪਰ ਕਾਨੂੰਨ ਬਣਾਉਣਾ ਪਏਗਾ। ਇਹ ਬਹੁਤ ਗਲਤ ਤਰੀਕੇ ਨਾਲ ਚੱਲ ਰਿਹਾ ਹੈਗਾ। ਬਹੁਤ ਲੋਕਾਂ ਦੀਆਂ ਇਹ ਵੀਡੀਓ ਇਸ ਤਰ੍ਹਾਂ ਅਪਲੋਡ ਕਰ ਲੈਂਦੇ ਚੰਦ ਪੈਸੇ ਦੀ ਖਾਤਰ। ਜਦੋਂ ਉਹੀ ਵੀਡੀਓ ਉਸ ਲੜਕੀ ਕੋਲ ਪਹੁੰਚੇਗੀ ਜਿਸ ਨੇ ਤਾਂ ਸਿੰਪਲ ਅਪਲੋਡ ਕੀਤੀ ਸੀ ਆਪਣੀ ਨੱਚਦੀ ਹੋਈ ਦੀ, ਠੀਕ ਹੈ, ਉਹੀ ਲੜਕੀ ਕੋਲ ਪਹੁੰਚੇਗੀ ਤਾਂ ਉਹਦੇ ਕੋਲ ਕੀ ਹੱਲ ਹੋਏਗਾ? ਤੁਹਾਨੂੰ ਵੀ ਪਤਾ ਹੈ, ਉਹ ਸੁਸਾਈਡ ਤੱਕ ਆ ਜਾਏਗੀ ਗੱਲ। ਗੱਲ ਕਿੱਥੇ ਆਏਗੀ? ਸੁਸਾਈਡ ਤੱਕ। ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਸੁਸਾਈਡ ਆਮ ਦੇਖਣ ਨੂੰ ਮਿਲਣਗੇ ਜੇ ਹਲੇ ਨਾ ਸੰਭਲੇ ਤਾਂ ਆਪਾਂ। ਤਾਂ ਆਪਣੇ ਬੱਚਿਆਂ ਨੂੰ ਇਹੀ ਕਹੋ ਕਿ ਜੇ ਤੁਸੀਂ ਇੰਸਟਾ, ਫੇਸਬੁੱਕ, WhatsApp ਕਰਦੇ ਹੋ ਤਾਂ ਆਪਣੀਆਂ ਪਰਸਨਲ ਫੋਟੋਜ਼, ਵੀਡੀਓਜ਼ ਨਾ ਸ਼ੇਅਰ ਕਰੋ ਉਹਦੇ ਤੇ। ਹੁਣ ਬਹੁਤ ਸਾਰੇ ਬੱਚਿਆਂ ਨੂੰ ਇਹੀ ਹੁੰਦਾ ਡਾਊਟ ਕਿ ਆਪਾਂ ਤਾਂ ਅਕਾਊਂਟ ਪ੍ਰਾਈਵੇਟ ਕਰ ਰੱਖਿਆ ਹੈਗਾ। ਕੁੜੀਆਂ ਦਾ ਇਹੀ ਕਹਿਣਾ ਹੁੰਦਾ, ਜੇ ਉਹਨਾਂ ਨੂੰ ਕਹਿ ਦਈਏ ਨਾ ਫੋਟੋਆਂ ਅਪਲੋਡ ਨਾ ਕਰੋ ਤਾਂ ਉਹ ਇਹੀ ਕਹਿਣਗੀਆਂ ਕਿ ਅਸੀਂ ਤਾਂ ਪ੍ਰਾਈਵੇਟ ਅਕਾਊਂਟ ਕਰ ਰੱਖਿਆ। ਤੁਸੀਂ ਪ੍ਰਾਈਵੇਟ ਅਕਾਊਂਟ ਕਰਦੇ ਕਰਦੇ ਵੀ 100 ਕੁ ਬੰਦਾ ਤਾਂ ਹੁੰਦਾ ਹੀ ਹੈ ਉਹਦੇ ਵਿੱਚ, ਠੀਕ ਹੈ, ਜਿਨ੍ਹਾਂ ਨੂੰ ਜਾਣਦੇ ਆ। ਹੁਣ ਇਹ ਆਪਾਂ ਨੂੰ ਕੀ ਪਤਾ ਕੌਣ ਆਪਣੇ ਨਾਲ ਵੈਰ ਕੱਢ ਜੇ, ਇਹ ਤਾਂ ਆਪਾਂ ਨੂੰ ਕੋਈ ਨਹੀਂ ਪਤਾ ਕੌਣ ਆਪਣੀਆਂ ਫੋਟੋਆਂ ਚੱਕੇ ਕਿ ਚਾਰ ਪੈਸਿਆਂ ਦੇ ਲਾਲਚ ਵਿੱਚ ਉਹ ਚੈਨਲ ਬਣਾਈ ਬੈਠਾ ਹੋਵੇ। ਚੈਨਲ ਬਣਾਉਣ ਲਈ ਕੀ ਆਧਾਰ ਕਾਰਡ ਤਾਂ ਚਾਹੀਦਾ ਨਹੀਂ ਹੁੰਦਾ, ਆਪਾਂ ਨੂੰ ਪਤਾ ਵੀ ਨਹੀਂ ਹੋਏਗਾ ਚੈਨਲ ਹੈ ਕਿਹਦਾ, ਠੀਕ ਹੈ ਨਾ। ਉਹ ਤਾਂ ਤਫਤੀਸ਼ ਤੋਂ ਬਾਅਦ ਪਤਾ ਲੱਗਦਾ। ਬਹੁਤ ਵੱਡੀ ਇਨਕੁਆਇਰੀ ਹੁੰਦੀ ਹੈ, ਉਹ ਤੋਂ ਬਾਅਦ ਪਤਾ ਲੱਗਦਾ ਚੈਨਲ ਹੈ ਕਿਹਦਾ। ਐ ਪਤਾ ਵੀ ਨਹੀਂ ਲੱਗਦਾ ਆਮ ਬੰਦੇ ਨੂੰ ਕਿ ਚੈਨਲ ਹੈ ਕਿਹਦਾ, ਕੋਈ ਆਧਾਰ ਕਾਰਡ ਨਹੀਂ ਲੱਗਦਾ ਤੇ ਉਹ ਵੀਡੀਓ ਅਪਲੋਡ ਕਰਦੇ 4 ਰੁਪਈਆਂ ਦੇ ਲਾਲਚ ਵਿੱਚ ਤੁਹਾਡੀ ਫੋਟੋਜ਼ ਚੱਕ ਕੇ, ਠੀਕ ਹੈ। ਤੁਹਾਡੀਆਂ ਫੋਟੋਆਂ ਹੀ ਚਾਹੀਦੀਆਂ ਕੱਲੀਆਂ ਕੱਲੀਆਂ ਫੋਟੋਆਂ ਨਾਲ ਇੰਨੀਆਂ ਗਲਤ ਵੀਡੀਓ ਬਣਨਗੀਆਂ, ਤੁਸੀਂ ਦੱਸ ਨਹੀਂ ਸਕਦੇ AI ਨਾਲ ਬਣੀਆਂ ਕਿ ਰੀਅਲ ਨੇ। ਇਹ ਚੀਜ਼ਾਂ ਤੁਸੀਂ ਫਰਕ ਕਰ ਹੀ ਨਹੀਂ ਸਕਦੇ ਕਦੇ ਵੀ। ਇਹੋ ਜਿਹੀਆਂ ਵੀਡੀਓ ਤੁਹਾਨੂੰ ਮੈਂ ਦਿਖਾਊਂਗਾ ਜਿਹੜੀਆਂ ਕਿ ਬਣੀਆਂ ਹੋਈਆਂ ਨੇ, ਸਟਾਰਸ ਦੀਆਂ ਬਣੀਆਂ ਹੋਈਆਂ ਨੇ, ਉਹਨਾਂ ਨਾਲ ਵੀ ਹੋ ਗਿਆ ਤਾਂ ਤੁਸੀਂ ਕਿਵੇਂ ਬਚੋਗੇ? ਤਾਂ ਇੱਕ ਕੰਮ ਕਰੋ ਕਿ ਜਦੋਂ ਵੀ ਤੁਸੀਂ ਇੰਸਟਾ, ਫੇਸਬੁੱਕ ਚਲਾਓ, ਉਹਨਾਂ ਤੇ ਪਰਸਨਲ ਫੋਟੋ ਅਪਲੋਡ ਨਾ ਕਰੋ। ਨਹੀਂ ਤਾਂ ਆਪਾਂ ਤਾਂ ਇਹੀ ਕਰਦੇ ਹਾਂ, ਕਿਤੇ ਘੁੰਮਣ ਗਏ ਆ, ਖਾਣ ਗਏ ਆ, ਹਰ ਵਾਰ ਫੋਟੋ ਵੀਡੀਓ ਅਪਲੋਡ ਕਰਦੇ ਹਾਂ ਦੂਜਿਆਂ ਨੂੰ ਦਿਖਾਉਣ ਲਈ। ਇਸ ਦੂਜਿਆਂ ਨੂੰ ਦਿਖਾਉਣ ਦੇ ਚੱਕਰ ਦੇ ਵਿੱਚ ਆਪਾਂ ਖੁਦ ਦਾ ਨੁਕਸਾਨ ਕਰੀ ਜਾਂਦੇ ਹਾਂ, ਕਿ ਆਪਾਂ ਦੂਜਿਆਂ ਨੂੰ ਦਿਖਾਵਾ ਕਰਨ ਦੇ ਚੱਕਰ ਦੇ ਵਿੱਚ ਖੁਦ ਦਾ ਨੁਕਸਾਨ ਕਰਦੇ ਜਾ ਰਹੇ ਹਾਂ। ਕਿ ਇਹ ਵੀਡੀਓਜ਼ ਇਸ ਤਰ੍ਹਾਂ ਹੀ ਅਪਲੋਡ ਹੁੰਦੀਆਂ ਰਹੀਆਂ, ਤੁਹਾਡੀਆਂ ਫੋਟੋਜ਼ ਅਪਲੋਡ ਹੁੰਦੀਆਂ ਰਹੀਆਂ, ਇਹ ਨਾ ਸੋਚਿਓ ਕਿ ਅੱਜ ਕਿਸੇ ਹੋਰ ਦੀ ਹੋਈ ਹੈ, ਸਾਡੀ ਨਹੀਂ ਹੋਣੀ, ਕਿ ਸਾਡੇ ਤਾਂ ਅਕਾਊਂਟ ਪ੍ਰਾਈਵੇਟ ਹੈ। ਸਭ ਦੇ ਹੋਣਗੇ, ਸਭ ਦੇ ਹੋਣਗੇ। ਲੋਕਾਂ ਦੇ ਦਿਮਾਗ ਦੇ ਵਿੱਚ ਪੈਸਾ ਕਮਾਉਣਾ ਆਇਆ ਪਿਆਗਾ, ਤਾਂ ਉਹ ਪੈਸਾ ਕਮਾਉਣ ਲਈ ਗੰਦੇ ਰਾਹ ਅਪਣਾਉਣਗੇ। ਤਾਂ ਇਹਨਾਂ ਲੋਕਾਂ ਦਾ ਇਹੀ ਹੱਲ ਹੈ ਕਿ ਇਹਨਾਂ ਦੇ ਰਿਪੋਰਟ ਕਰੋ, ਠੀਕ ਹੈ। ਜਦੋਂ ਵੀ ਇਸ ਤਰ੍ਹਾਂ ਦੀ ਵੀਡੀਓ ਦੇਖੋ ਤਾਂ ਮਜ਼ੇ ਨਾਲ ਲਓ, ਸਵਾਦ ਨਾਲ ਲਓ, ਉਹਨੂੰ ਰਿਪੋਰਟ ਕਰੋ, ਉਸ ਚੈਨਲ ਨੂੰ ਰਿਪੋਰਟ ਕਰੋ, ਹੋ ਸਕਦਾ ਤਾਂ ਪੁਲਿਸ ਦੇ ਵਿੱਚ ਇਨਕੁਆਇਰ ਕਰੋ, ਠੀਕ ਹੈ। ਪੁਲਿਸ ਦੇ ਵਿੱਚ ਵੀ ਇਨਫੋਰਮੇਸ਼ਨ ਦਿਓ ਇਹਦੀ ਕਿ ਇਸ ਤਰ੍ਹਾਂ ਦਾ ਚੈਨਲ ਹੈ, ਇਹਨੇ ਆਹ ਵੀਡੀਓ ਅਪਲੋਡ ਕੀਤੀ ਹੈ। AI ਨੇ ਕਾਫੀ ਵੀਡੀਓ ਬਣਾਈਆਂ ਨੇ AI ਰਾਹੀਂ। ਇਹ ਜ਼ਰੂਰੀ ਵੀ ਨਹੀਂ ਹੈ AI ਨਾਲ ਪ੍ਰੋਫੈਸ਼ਨਲ ਬੰਦਾ ਹੀ ਵੀਡੀਓ ਬਣਾਏਗਾ, ਕੋਈ ਵੀ ਅਨਸਕਿਲਡ ਬੰਦਾ, ਅਨਪੜ੍ਹ ਬੰਦਾ ਵੀ AI ਨਾਲ ਵੀਡੀਓ ਬਣਾ ਸਕਦਾ ਹੈਗਾ। ਤੁਹਾਡੀਆਂ ਫੋਟੋਆਂ ਚੱਕ ਕੇ, ਦੋ ਫੋਟੋਆਂ ਚਾਹੀਦੀਆਂ ਨੇ ਦੋ ਪਰਸਨ ਦੀਆਂ, ਉਹਦੀਆਂ ਵੀਡੀਓ ਬਣਾ ਦਿਓ। ਕੋਈ ਇੱਕ ਪਰਸਨ ਦੀ ਫੋਟੋ ਚਾਹੀਦੀ ਹੈ, ਉਹਦੀ ਵੀਡੀਓ ਬਣਾ ਦਿਓ। ਕੋਈ ਅਨਪੜ੍ਹ ਬੰਦਾ ਵੀ, ਕਿਉਂਕਿ ਮਾਰਕੀਟ ਦੇ ਵਿੱਚ ਇੰਨੀਆਂ ਕੁ ਐਪ ਆ ਚੁੱਕੀਆਂ ਨੇ AI related, ਤਾਂ ਉਹਨਾਂ ਨਾਲ ਕੰਮ ਸਕਿੰਟਾਂ ਦੇ ਵਿੱਚ ਹੋ ਜਾਂਦਾ। ਤੁਹਾਡੀ ਫੋਟੋ ਚਾਹੀਦੀ ਹੈ, 5 ਮਿੰਟਾਂ ਬਾਅਦ ਵੀਡੀਓ ਲੈ ਲਓ, ਜਿਹੜੀ ਤੁਸੀਂ ਕਦੇ ਸੋਚੀ ਵੀ ਨਹੀਂ ਹੋਏਗੀ, ਇਸ ਤਰ੍ਹਾਂ ਦੀ ਵੀਡੀਓ ਤੁਹਾਡੀ ਬਣ ਕੇ ਆ ਜਾਂਦੀ ਹੈ। ਉਹ ਆਪਣੇ ਚੈਨਲ ਤੇ ਅਪਲੋਡ ਕਰ ਦਿੰਦੇ ਨੇ ਲੋਕ ਕਿ ਆਪਣਾ ਸੋਸ਼ਲ ਮੀਡੀਆ ਚੱਲੇਗਾ, ਇਸ ਜਿਹਾ ਕੰਟੈਂਟ ਦਵਾਂਗੇ ਤੇ ਜਲਦੀ ਚੱਲੇਗਾ, ਠੀਕ ਹੈ। ਚੰਗਾ ਕੰਟੈਂਟ ਤਾਂ ਜਲਦੀ ਚੱਲਦਾ ਨਹੀਂ, ਬਟ ਗੰਦਮੰਦ ਜਲਦੀ ਚੱਲਦਾ ਹੈਗਾ। ਤਾਂ ਇਹੋ ਜਿਹਾ ਕੰਟੈਂਟ ਲੋਕ ਬਹੁਤ ਅਪਲੋਡ ਕਰਦੇ ਨੇ। ਜੇ ਤੁਹਾਨੂੰ ਵੀ ਕਦੇ ਇਹੋ ਜਿਹਾ ਕੰਟੈਂਟ ਦਿਖਦਾ ਹੈਗਾ ਤਾਂ ਤੁਸੀਂ ਉਹਨੂੰ ਰਿਪੋਰਟ ਕਰਨਾ ਹੈ। ਤਾਂ ਆਪਣੇ ਬੱਚਿਆਂ ਨੂੰ ਵੀ ਇਹ ਕਹਿਣਾ ਹੈਗਾ, ਅੱਜ ਤੋਂ ਬਾਅਦ ਸੋਸ਼ਲ ਮੀਡੀਆ ਤੇ ਫੋਟੋਆਂ ਨਾ ਪਾਓ, ਜੇ ਪਾਈਆਂ ਵੀ ਹੈ ਉਹਨਾਂ ਨੂੰ ਡਿਲੀਟ ਕਰੋ। ਕਿਉਂ ਦਿਖਾਣੀ ਹੈ ਕਿਸੇ ਨੂੰ? ਕੀ ਦਿਖਾਵਾ ਕਰਾਂਗੇ ਆਪਾਂ? ਆਪਾਂ ਫੋਟੋਆਂ ਅਪਲੋਡ ਕਰਦੇ ਜਾ ਰਹੇ ਹਾਂ, ਆਪਣੇ ਦਿਮਾਗ ਦੇ ਵਿੱਚ ਇਹ ਹੈ ਸੋਸ਼ਲ ਮੀਡੀਆ ਤੋਂ ਪੈਸਾ ਆਊਗਾ, ਜੇ ਆਏਗਾ, ਕੁਛ ਨਹੀਂ ਆਏਗਾ, ਇੱਜ਼ਤਾਂ ਗਵਾ ਕੇ ਬਹਿ ਜਾਓਗੇ, ਇੰਨਾ ਕੁਛ ਨਹੀਂ ਆਏਗਾ। ਹੁਣ ਦੋ ਤਿੰਨ ਮੈਂ ਤੁਹਾਨੂੰ ਐਗਜ਼ਾਮਪਲ ਦਿਖਾਉਣਾਗਾ, ਉਹ ਦੇਖਿਓ। ਹੁਣ ਆ ਕਿਸੇ ਪਰਸਨ ਨੇ ਜੀ ਖਾਨ ਦੀ ਤੇ ਸੋਨਮ ਬਾਜਵਾ ਦੀ ਵੀਡੀਓ ਅਪਲੋਡ ਕੀਤੀ ਸੀ, ਠੀਕ ਹੈ, ਜੀ ਖਾਨ ਤੇ ਸੋਨਮ ਬਾਜਵਾ ਦੀ। ਆ ਦੂਸਰੀ ਵੀਡੀਓ ਹੈ ਬਿਗ ਬੌਸ ਦੇ ਵਿੱਚ ਰਜਤ ਦਲਾਲ ਆਇਆ ਸੀ, ਉਹਦੀ ਹੈ। ਤੀਸਰੀ ਵੀਡੀਓ ਦੇਖੋ ਹੁਣ, ਤੀਸਰੀ ਵੀਡੀਓ ਹੈ ਟਰੰਪ ਦੀ। ਇਹਨਾਂ ਦੀ ਵੀਡੀਓ ਅਪਲੋਡ ਕਰ ਲਈਆਂ, ਤੁਸੀਂ YouTube ਤੇ ਆਹ ਵੀਡੀਓ ਦੇਖ ਵੀ ਸਕਦੇ ਹੋਗੇ, ਠੀਕ ਹੈ। ਮੈਂ ਇੱਥੇ ਨਹੀਂ ਦਿਖਾ ਸਕਦਾ ਸਾਰੀਆਂ ਪ੍ਰੋਪਰਲੀ ਵੀਡੀਓਜ਼। ਇਹ ਵੀਡੀਓਜ਼ ਇਹਨਾਂ ਦੀ ਅਪਲੋਡ ਕਰ ਲਈਆਂ ਬਿਲਕੁਲ ਰੀਅਲ ਦੀ ਤਰ੍ਹਾਂ, ਠੀਕ ਹੈ। ਜੀ ਖਾਨ ਵਾਲੀ ਵੀਡੀਓ ਦੇਖੋ, ਕਿਸੇ ਨੇ ਜੋ ਅਪਲੋਡ ਕੀਤੀ ਹੈ ਤਾਂ ਕੀ ਲਿਖ ਕੇ ਅਪਲੋਡ ਕੀਤੀ ਹੈ, ਜੀ ਖਾਨ ਨੇ ਵੀ ਕਰਤਾ ਕੰਮ। ਦੇਖ ਲਓ ਆਪਣੀ ਮਾਨਸਿਕਤਾ ਕੀ ਹੋ ਚੁੱਕੀ ਹੈ, ਆਪਣਾ ਦਿਮਾਗ ਕਿਸ ਲੈਵਲ ਤੱਕ ਗਿਰ ਚੁੱਕਿਆ ਹੈਗਾ। ਇਹ ਲਿਖ ਕੇ ਕੀਤਾ ਹੈ, ਹਾਲਾਂਕਿ AI ਦੀ ਵੀਡੀਓ ਹੈ, ਇਹ ਸਿੰਪਲ ਫੋਟੋ ਸੀ ਖੜੇ ਹੋਏ ਦੋਨਾਂ ਦੀ ਤੇ ਇਹਨਾਂ ਦੀ AI ਦੀ ਵੀਡੀਓ ਬਣਾਤੀ। ਜੇਕਰ ਇਹਨਾਂ ਬੰਦਿਆਂ ਦੀ ਵੀ ਇਹੋ ਜਿਹੀ ਵੀਡੀਓ ਬਣ ਸਕਦੀ ਹੈ ਤਾਂ ਤੁਹਾਡੀ ਬਣ ਗਈ, ਤੁਸੀਂ ਕਿਹਨੂੰ ਸਫਾਈਆਂ ਦਓਗੇ AI ਨਾਲ ਬਣੀ ਹੈ? ਇਹ ਸਫਾਈਆਂ ਨਹੀਂ ਸੁਣੀਆਂ ਜਾਣਗੀਆਂ। ਐਂਡ ਕਦਮ ਸੁਸਾਈਡ ਤੇ ਆ ਜਾਏਗਾ। ਕਿਸੇ ਵੀ ਕੁੜੀ ਦੀ ਇਹੋ ਜਿਹੀ ਵੀਡੀਓ ਬਣ ਕੇ ਵਾਇਰਲ ਹੁੰਦੀ ਹੈ ਤਾਂ ਸੁਸਾਈਡ ਤੇ ਆ ਜਾਂਦਾ ਹੈਗਾ, ਉਹਦੇ ਕੋਲ ਹੱਲ ਹੀ ਨਹੀਂ ਹੁੰਦਾ ਕੋਈ। ਤਾਂ ਇਹੋ ਜਿਹੇ ਤੁਹਾਨੂੰ ਦੇਖਣ ਨੂੰ ਬਹੁਤ ਮਿਲਣਗੇ ਸੁਸਾਈਡ ਜੇ ਤੁਸੀਂ ਹੁਣ ਨਾ ਸੰਭਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸੁਸਾਈਡ। ਇਹ ਜਸਟ ਫੋਟੋਆਂ ਸੀ ਦੋਨੋਂ ਖੜੇ ਹੋਏ ਨੇ ਅਲੱਗ-ਅਲੱਗ, ਉਹਨਾਂ ਨੂੰ ਇਹ ਵੀਡੀਓ ਦੇ ਵਿੱਚ ਕਨਵਰਟ ਕਰਤਾ, ਵੀਡੀਓਜ਼ ਪਤਾ ਵੀ ਨਹੀਂ ਲੱਗਣ ਦਿੱਤੀ ਤੁਹਾਨੂੰ ਕਿ AI ਨੇ, ਸਕਿੰਟਾਂ ਦੇ ਵਿੱਚ ਹੋ ਜਾਂਦਾ ਹੈਗਾ, ਠੀਕ ਹੈ। ਆਹ ਦੇਖੋ ਰਜਤ ਦਲਾਲ ਦੀ ਇਹ ਬੈਠੇ ਹੋਇਆਂ ਦੀ ਫੋਟੋ ਨੂੰ ਪੂਰਾ ਕਨਵਰਟ ਕਰਤਾ, ਹੱਥ ਪੈਰ ਸਾਰੇ ਹਿੱਲਣਗੇ ਇਹਨਾਂ ਦੇ, ਕਲੀਅਰ ਹੈ? ਦੋਨੋਂ ਬੈਠੇ ਸੀ, ਹੱਥ ਪੈਰ ਸਾਰੇ ਹਿੱਲਣਗੇ, ਤਾਂ ਸਾਰੀ ਫੋਟੋ ਵੀਡੀਓ ਦੇਖੋਗੇ ਤਾਂ ਇਹ ਦੇਖੋ ਇਸ ਲੈਵਲ ਤੱਕ AI ਕੰਮ ਕਰ ਰਿਹਾ ਹੈਗਾ, ਠੀਕ ਹੈ। ਇਹ ਟਰੰਪ ਦੀ ਵੀਡੀਓ ਹੈ, ਇਹਨਾਂ ਨੇ ਬੱਚਾ ਵੀ ਬਣਾਤਾ ਬਾਅਦ ਦੇ ਵਿੱਚ, ਇੱਥੇ ਦਿਖਾਇਆ ਹੋਇਆਗਾ। ਦੇਖੋ AI ਨੇ ਆਪਣੇ ਆਪ ਹੀ ਸਾਰਾ ਕੰਮ ਕਰ ਰਿਹਾ ਹੈਗਾ, ਕੰਮ ਕਰ ਰਿਹਾ ਹੈਗਾ। AI ਤੋਂ ਬਚਣ ਦੀ ਲੋੜ ਹੈ। AI ਤੋਂ ਅੱਜ ਨਾ ਬਚੇ ਤਾਂ ਫਿਰ ਔਖਾ ਹੋ ਜਾਏਗਾ, ਠੀਕ ਹੈ ਜੀ। AI ਤੋਂ ਆਪਾਂ ਇਹੀ ਬਚ ਸਕਦੇ ਹਾਂ, ਆਪਾਂ ਬਚਾਅ, ਜਿਵੇਂ ਸਿਆਣੇ ਕਹਿੰਦੇ ਆ ਨਾ, ਬਿਮਾਰੀ ਤੋਂ ਬਚਾਅ ਹੀ ਚੰਗਾ ਹੁੰਦਾਗਾ, ਠੀਕ ਹੈ। ਬਿਮਾਰੀ ਦੀਆਂ ਦਵਾਈਆਂ ਖਾਣ ਨਾਲੋਂ ਬਚਾਅ ਕਰ ਲਓਗੇ ਤਾਂ ਚੰਗੇ ਰਹੋਗੇ। ਤਾਂ ਬਚਾਅ ਹੀ ਹੱਲ ਹੈ ਇਹਦਾ ਕਿ ਆਪਣੇ ਆਪ ਨੂੰ ਸਹੀ ਰੱਖੋ, ਕਿ ਆਪਣੀਆਂ ਫੋਟੋਆਂ ਵੀਡੀਓਜ਼ ਆਪਾਂ ਦਿਖਾਵੇ ਦੇ ਚੱਕਰਾਂ ਦੇ ਵਿੱਚ ਨਾ ਪਈਏ। ਕਿਸੇ ਨੂੰ ਦਿਖਾ ਕੇ ਕਰ ਕੀ ਲਓਗੇ? ਆਪਾਂ ਦਿਖਾਉਣ ਦੇ ਚੱਕਰ ਦੇ ਵਿੱਚ ਮੈਂ ਇੱਥੇ ਗਿਆ, ਮੈਂ ਇੱਥੇ ਗਿਆ, ਠੀਕ ਹੈ। ਕਈ ਸਿਆਣੇ ਵਿਆਣੇ ਆਪਦੇ ਘਰ ਵਾਲੀਆਂ ਨਾਲ ਫੋਟੋਆਂ ਪਾਈ ਜਾਂਦੇ ਹੁੰਦੇ, ਯਾਰ ਗੁੱਸਾ ਹੁੰਦਾ ਹੈ, ਯਾਰ ਕਿਹਨੂੰ ਦਿਖਾ ਰਹੇ ਹੋ ਤੁਸੀਂ, ਕਿਹਨੂੰ ਦਿਖਾ ਰਹੇ ਹੋ? ਠੀਕ ਹੈ, ਤੁਹਾਡੀ ਘਰ ਵਾਲੀ ਸਭ ਨੇ ਦੇਖੀ ਹੋਏਗੀ, ਜੋ ਤੁਹਾਨੂੰ ਜਾਣਦੇ ਆ ਉਹ ਤੁਹਾਡੇ ਘਰ ਹੀ ਆ ਕੇ ਦੇਖ ਜਾਂਦੇ ਹੈਗੇ, ਉਹਨਾਂ ਨੇ ਦੇਖੀ ਹੋਏਗੀ ਕੀ ਦਿਖਾ ਰਹੇ ਹੋ, ਅੱਜ ਇੱਥੇ ਘੁੰਮਣ ਗਏ ਆ, ਅੱਜ ਉੱਥੇ। ਤੇ ਇਹਦਾ ਜਦੋਂ ਗਲਤ ਯੂਜ਼ ਹੋਏਗਾ ਫਿਰ ਬਹਿ ਕੇ ਰੋਂਦੇ ਹੋ ਕਿ ਸਾਡੇ ਨਾਲ ਗਲਤ ਹੋ ਗਿਆ, ਠੀਕ ਹੈ ਨਾ ਜੀ। ਪਛਤਾਉਣ ਨਾਲੋਂ ਚੰਗਾ ਹੁਣੇ ਸੰਭਲ ਜਾਓ, ਅੱਗੇ ਟਾਈਮ ਨਹੀਂ ਹੈ ਤੁਹਾਡੇ ਕੋਲ ਸੰਭਲਣ ਦਾ। ਤਾਂ ਅੱਜ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤਾਂ ਇਸ ਵੀਡੀਓ ਨੂੰ ਹਰ ਪੇਰੈਂਟਸ ਤੱਕ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ ਨੂੰ, ਧੰਨਵਾਦ।